ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ, ਜਿਨ੍ਹਾਂ 'ਚ ਇੱਕ ਤੋਕੜ ਆ ਤੇ 3 ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਜੇ ਕੋਈ ਵੀਰੇ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ 2 ਟਾਈਮ 4 ਟਾਈਮ ਮਿਲਕਿੰਗ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਈ।
ਮੋਬਾਈਲ ਨੰਬਰ ਜੀ।
7888575804।
ਠੀਕ ਹੈ ਵੀਰੇ, 4 ਨਗ ਆ ਜੀ ਅਜੇ।
ਹਾਂ ਬਾਈ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਜੀ। ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਲਾ ਲੇ, ਤੀਜਾ ਲਾ ਲੇ ਅਗਲਾ।
ਠੀਕ ਹੈ ਜੀ।
ਠੀਕ ਆ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਕੋਈ ਪਤਾ ਨਹੀਂ ਗਾ।
ਲਿਆਂਦੀ ਆਪਾਂ ਨੇ, AI ਵਗੈਰਾ ਹੋਈ ਹੈ ਜੀ?
ਲਿਆਂਦੀ ਆ। ਹਾਂ ਬਾਈ, ਕਿਹਾ ਬੰਦੇ ਨੇ ਮਹੀਨੇ ਕੁ ਦੀ, ਪਰ ਆਪਾਂ ਵਿਹਲੀ ਕਰਕੇ ਦੇਣੀ ਆ।
ਠੀਕ ਠੀਕ ਹੈ। ਦੁੱਧ ਕਿੰਨਾ ਤਿਆਰ ਹੈ ਜੀ?
2-7 ਕਿਲੋ ਆ ਬਾਈ।
ਜੋਕ ਕੇ ਦੇ ਦਾਂਗੇ ਜੀ।
ਹਾਂ, ਚਾਰ ਟਾਈਮ ਚੋ ਕੇ ਲਿਆ ਜੇ ਬੰਦਾ, ਆਪਣੇ ਘਰ ਦੀ ਗਾਰੰਟੀ ਹੈ, ਗਾਂ ਦੀ ਨਹੀਂ।
ਥਣਾਂ ਦੀ ਡਨ ਆ ਜੀ।
ਜਮਾ ਓਕੇ, ਭਲਾ ਧਾਰ ਬਣਾ ਮਾਰੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਮੰਨਣਾ ਦੂਜਾ ਮੰਨ ਲਓ, ਤੀਜਾ ਮੰਨਣਾ ਤੀਜਾ ਮੰਨ ਲਓ, ਤੁਹਾਡੀ ਇੱਛਾ ਜੀ। ਮਾਲਕਾਂ ਨੇ ਦੱਸਿਆ ਕਿ 1 ਮਹੀਨੇ ਦੀ AI ਹੋਈ ਵੀ ਆ, ਪਰ ਆਪਾਂ ਬਾਈ ਕਹਿੰਦਾ ਖਾਲੀ ਲਈ ਆ ਤੇ ਖਾਲੀ ਦੇਣੀ ਆ, ਉਹ ਚਲੋ ਅਗਲੇ ਦੀ ਕਿਸਮਤ ਜੀ। ਥਣਾਂ ਦੀ ਡਨ ਆ ਬਾਈ ਕਹਿੰਦਾ 7, ਇੱਥੇ ਮੁੜ ਲਿਆ ਬਸ ਕੋਈ ਗੱਲ ਨਹੀਂ। 7 ਕਿਲੋ ਨੈਟ ਦੁੱਧ ਤਿਆਰ ਹੋਊਗਾ।
ਬਾਕੀ ਠੰਡੀ ਸੀਲ ਬਹੁਤ ਆ।
ਦੋ ਟਾਈਮ 4 ਟਾਈਮ 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ। ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਵੀ ਨੀ ਥਣ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਵਜਨ ਵਜੂਦ ਵੀ ਚੰਗਾ ਜੀ।
ਬਾਕੀ ਠੰਡੀ ਸੀਲ ਬਹੁਤ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਨਾ ਹੀ ਬਹਿ ਜਾ ਭਲਾ ਦੀ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਜੀ, ਆਫਰ ਹੀ ਹੈ ਜੀ।
ਇਹਦਾ ਬਾਈ ਲੈਣਾ 22,000 ਰੁਪਇਆ ਲੈਣਾ ਹੀ ਆ। ਆਫਰ ਹੀ ਆ ਬਸ।
ਠੀਕ ਹੈ ਜੀ। ਬਾਈ ਕਹਿੰਦਾ 22,000 ਰੁਪਇਆ ਲੈਣਾ ਹੀ ਆ, 7 ਕਿਲੋ ਦੁੱਧ ਆਪਦਾ ਜੋਖ ਕੇ ਲੈ ਜਿਓ। ਤੇ 2 ਨੰਬਰ ਵੀਰੇ, ਸੂਆ ਕਿੰਨਾ ਜੀ?
ਇਹ ਵੀਰੇ ਹੈ ਦੂਜਾ ਸੂਆ, ਕੱਲ ਸੂਈ ਆ ਇਹ।
ਬੱਚਾ ਕੀ ਦਿੱਤਾ ਜੀ?
ਵੱਛਾ ਮਗਰ ਵੀਰੇ।
ਜੇਰ ਦੀ ਡਨ ਆ ਜੀ।
ਜਮਾ ਓਕੇ ਆ ਵੀਰੇ ਜੇਰ ਜੂਰ ਦੀ।
ਕਿੰਨਾ ਬੋਲਾ ਤਿਆਰ ਆ ਜੀ?
8 ਕਿਲੋ ਆ ਵੀਰੇ ਇਸ ਟਾਈਮ।
ਠੀਕ ਹੈ। ਸਿੰਗ ਪਹਿਲਾਂ ਤੋਂ ਹੀ ਇੱਕ ਹੀ ਆ ਜੀ ਇਹਦੇ।
ਹਾਂ, ਇੱਕ ਹੀ ਆ ਬਾਈ, ਪਹਿਲਾਂ ਤੋਂ ਫੁੱਟਿਆ ਉਹ।
ਠੀਕ ਹੈ ਵੀਰੇ। ਤੇ
ਇਹ ਵੀਰੇ ਥਣੋਂ ਤਿੰਨ ਕਰਕੇ ਦੇਣੀ ਆਪਾਂ, ਆਉਂਦੀਆਂ ਧਾਰਾਂ ਜ਼ਰੂਰ ਆ ਮਗਰਲੇ ਚੋਂ, ਬਹਿਣੀ ਵਾਲੇ ਚੋਂ ਆਉਂਦੀਆਂ ਦੋ ਚਾਰ ਧਾਰਾਂ, ਪਰ ਆਪਾਂ ਤਿੰਨ ਕਰਕੇ ਹੀ ਦੇਣੀ ਆ।
ਕਿੰਨੀਆਂ ਕੁ ਆਉਂਦੇ ਆ? ਠੀਕ ਆ। ਤਿੰਨਾਂ ਥਣਾਂ ਦੀ ਓਕੇ ਆ ਜੀ।
ਹਾਂ, ਤਿੰਨਾਂ ਦੀ ਓਕੇ, ਭਲਾ ਧਾਰ ਬਣਾ ਮਾਰੇ ਤਿੰਨਾਂ ਚੋਂ ਅਗਲਾ।
8 ਕਿਲੋ ਬੋਲਾ ਜੋਕ ਕੇ ਲੈ ਜੇ।
ਜਮਾ ਲੈ ਜੇ ਲੈਣਾ ਤਿਆਰ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ ਜੀ। ਪਹਿਲਾਂ ਹੀ ਦੱਸ ਦਿੰਨੇ ਆ ਵੀਰੇ, ਇੱਕ ਥਣੋਂ ਤਿਲ ਆ ਬਾਈ ਕਹਿੰਦਾ ਧਾਰਾ ਗਿਣਤੀ ਦੀਆਂ ਆਉਂਦੀਆਂ, ਪਰ ਆਪਾਂ ਜਮਾਂ ਤਿਲ ਮੰਨ ਕੇ ਦੇਣੀ ਆ ਜੀ। ਬਾਕੀ ਚੰਗੀ ਆ, ਕ੍ਰੋਸ ਅੰਗ ਆ ਜੀ, ਚੈੱਕ ਕਰ ਸਕਦੇ ਹੋ। ਕੱਦ ਕਾਠ ਵੀ ਚੰਗਾ ਆ ਜਾਂਦਾ ਜੀ। ਗਰਮੀ ਗਰਮੀ ਦੁੱਧ ਵਾਲੇ ਨਜ਼ਾਰੇ ਦੇ ਜੂ ਬਾਈ ਕਹਿੰਦਾ ਮੇਰੇ ਘਰੇ 8 ਕਿਲੋ ਬੌਲੀ ਜੋਕ ਕੇ ਲੈ ਜੇ ਕੋਈ ਵੀਰ।
ਹਾਂ,
ਇੱਕ ਛੋਟੀ ਜਿਹੀ ਸਿੰਗੀ ਜੀ ਇੱਕ ਪਾਸੇ ਜੀ, ਬਾਕੀ ਚੈੱਕ।
ਬਾਕੀ ਸੀਲ ਸੂਲ ਬਹੁਤ ਆ।
ਠੀਕ ਹੈ ਵੀਰੇ। ਬੱਚਾ ਇਹਦੇ ਮਗਰ ਵੱਛਾ, ਜੇਰ ਦੀ ਬਾਈ ਕਹਿੰਦਾ ਡਨ ਆ, ਤੁਸੀਂ ਬੇਫਿਕਰ ਹੋ ਕੇ।
ਠੰਡੀ ਸੀਲ ਵੀ ਫੁੱਲ ਆ।
ਠੀਕ ਹੈ ਵੀਰੇ।
ਹਾਂ,
ਜਾਇਜ਼ ਜੀ ਡਿਮਾਂਡ ਜੀ ਇਹਦੀ।
ਇਹਦਾ ਵੀਰੇ ਲੈਣ ਦੇਣ 22,000 ਹੀ ਇਹਦਾ ਲੈਣਾ ਮੁੱਲ, 25 ਕਰਾ ਲਾ 30 ਕਰਾ ਲਾ, ਕੋਈ ਮਾਨ ਤਾਨ ਕਰ ਦਿਆਂਗੇ।
ਜੋੜਾ ਲੈ ਜੇ ਵੀਰੇ ਕੋਈ। ਠੀਕ ਹੈ ਜੀ, ਇਹਦਾ ਵੀ ਬਾਈ ਕਹਿੰਦਾ ਯੈਸ ਨੋ 22,000 ਰੁਪਈਆ ਹੀ ਆ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ ਜੀ।
ਹਾਂ
ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ।
ਹਾਂ ਬਾਈ,
ਅੱਗੇ ਵੀਰੇ ਨਗ ਆ ਗਿਆ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ ਵੀ।
ਇਹ ਕਦੋਂ ਸੂਈ ਹੈ ਜੀ?
ਇਹ ਸੂਈ ਹੋ ਗਿਆ ਤੀਜਾ ਦਿਨ, ਬੱਚਾ ਮਗਰ ਬਾਈ, ਜਮਾ ਓਕੇ ਆ ਬਾਈ।
ਬੱਚਾ ਕੀ ਹੈ ਜੀ? ਜੇਰ ਦੀ ਡਨ ਆ ਜੀ। ਕਿੰਨਾ ਬੋਲਾ ਤਿਆਰ ਆ ਜੀ?
ਇਸ ਟਾਈਮ 10 ਕਿਲੋ ਬੋਲਾ ਥੱਲੇ ਬਾਈ, ਜਮਾ ਭਰਾਈ ਚਾਰ ਡੰਗ ਚੋ ਕੇ ਲਿਆ, ਜਮਾ ਓਕੇ ਬਾਈ।
ਜੋਕ ਕੇ ਦੇ ਦਾਂਗੇ ਜੀ। ਥਣਾਂ ਦੀ ਗਾਰੰਟੀ ਆ। ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ, 3 ਦਿਨ ਹੋ ਗਏ ਸੂਈ ਨੂੰ।
ਮੈਂ ਹੀ ਇਹਦਾ ਗਾਂ ਕਾਦੀ ਆ।
ਠੀਕ ਆ, ਬੱਚਾ ਮਗਰ ਵੱਛਾ ਜੀ, ਜੇਰ ਦੀ ਇਹ ਵੀ ਡਨ ਆ ਜੀ। 10 ਕਿਲੋ ਬੌਲੀ ਜੋਕ ਕੇ ਲੈ ਜਾਓ। ਵਜਨ ਵਜੂਦ ਪੂਰਾ ਚੰਗਾ, ਹਾਈਟ ਨਾਰਮਲ ਆ ਜਾਂਦੀ ਆ ਤੇ ਪਰ ਉਹੀ ਬਾਈ ਵਾਲੀ ਗੱਲ ਬਈ ਮੱਝਾਂ 'ਚ ਹੀ ਦੁੱਧ ਪੈਣਾ, ਐਂਡ ਸੰਘਣਾ ਹੋਊਗਾ। ਥੋੜੀ ਜਿਹੀ ਭਲ ਪਾਈ ਫਿਰਦੀ ਆ ਇੱਕ ਪਾਸੇ।
ਹਾਂ ਬਾਈ, ਇੱਕ ਪਾਸੇ।
ਠੀਕ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਾਣਾ।
ਹਾਂ,
ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ ਜੀ। ਐਂਡ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਚੈੱਕ ਕਰ ਸਕਦੇ ਹੋ ਜੀ।
ਬਾਕੀ ਠੰਡੀ ਸੀਲ ਫੁੱਲ ਆ ਬਾਈ।
ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ?
ਇਹਦਾ ਬਾਈ ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲੈ, 42,000 ਦੀ ਦੇ ਦਿਆਂਗੇ।
ਠੀਕ ਹੈ, ਇਹ ਬਾਈ ਕਹਿੰਦਾ 42,000 ਦੀ ਦੇ ਦਾਂਗੇ।
ਬਾਕੀ ਠੰਡੀ ਠੰਡੀ ਬਹੁਤ ਆ।
ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬੈਕ ਸਾਈਡ ਤੋਂ ਵੀ ਤੁਹਾਨੂੰ ਹਵਾਨਾ ਚੈੱਕ ਕਰਾ ਦਿੰਨੇ ਆ ਜੀ।
ਲੈ ਬਈ, ਲੈ ਬਈ, ਆ ਭਲਾ ਕਰੀ ਫਿਰਦੀ ਆ।
42,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਅੱਗੇ ਬਈ ਨੀਲੀ ਰਾਵੀ ਦਾ ਤੋਹਫਾ, ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਸੂਆ ਵੀਰੇ,
ਕਦੋਂ ਸੂਈ ਹੈ ਜੀ?
ਇਹ ਹੋ ਗਿਆ ਅੱਜ ਹਫਤਾ 10 ਦਿਨ।
ਬੱਚਾ ਕੀ ਆ?
ਕੱਟਾ ਮੇਰੇ ਮਗਰ, ਦੋ ਦੰਦ ਦਾ ਵੀਰੇ, ਬੱਚਾ ਹੀ ਆ।
ਦੰਦੋਂ ਕਿਵੇਂ ਆ ਜੀ? ਬੱਚਾ ਹੀ ਹਜੇ। ਠੀਕ ਹੈ, ਗਾਰੰਟੀ ਦੰਦਾਂ ਦੀ।
ਹਾਂ ਬਾਈ,
ਠੀਕ ਹੈ ਜੀ, ਤੇ ਜੇਰ ਦੀ ਡਨ ਆ ਵੀਰੇ?
ਜਮਾ ਓਕੇ ਵੀਰੇ। 9 ਕਿਲੋ ਬੋਲਾ ਤਿਆਰ ਆ ਥੱਲੇ ਇਸ ਟਾਈਮ ਦੁੱਧ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ 10 ਦਿਨ ਹੋ ਗਏ ਮੰਨ ਕੇ ਚੱਲ।
ਹਫ਼ਤਾ 10 ਦਿਨ। ਠੀਕ ਹੈ ਜੀ, ਥਣਾਂ ਦੀ ਗਾਰੰਟੀ ਹੈ ਜੀ, ਪਾਰ ਪਿੱਛੇ ਦੀ ਵੀ ਗਾਰੰਟੀ ਹੈ।
ਹਾਂ, 9 ਕਿਲੋ ਜਮਾ ਓਕੇ ਬਾਈ। ਹਾਂ ਓਕੇ ਆ ਵੀਰੇ, ਜੇਰ ਜਾਪੇ ਦੀ ਸਾਰੇ ਕਰ ਹੋਰ ਦੱਸ।
ਤੋਰ ਕੇ ਦਿਖਾ ਦੇ ਵੀਰੇ। ਸੂਆ ਪਹਿਲਾ, ਬਾਈ ਦੱਸਦਾ ਕਿ ਮੂੰਹ ਤੋਂ ਦੋ ਦੰਦ ਬੱਚਾ ਹੀ ਹੈ ਜੀ। ਅੱਜ ਹਫ਼ਤਾ ਤੋਂ 10 ਦਿਨ ਸਮਾਂ ਹੋ ਗਿਆ ਸੂਈ ਨੂੰ। ਕਿੰਨਾ ਦੁੱਧ ਦੱਸਿਆ ਸੀ ਵੀਰੇ?
9 ਕਿਲੋ ਬਾਈ,
ਠੀਕ ਹੈ, 9 ਕਿਲੋ ਆਪਦਾ ਕੋਈ ਵੀਰ ਮਿਲਕਿੰਗ ਕਰ ਸਕਦਾ। ਬੇਲ ਦੀ ਵੀ ਚੰਗੀ ਆ, ਹਾਈਟ ਦੀ ਵੀ ਚੰਗੀ ਆ, ਸਿੰਗ ਕੁੰਡਾ ਜੀ, ਬਾਕੀ ਚੈੱਕ ਕਰ ਸਕਦੇ ਹੋ।
ਵੱਡੀ ਵੱਡੀ ਬਹੁਤ ਆ।
ਸੋਹਣੀ ਫੇਸ ਕੁਆਲਿਟੀ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਸਾਰੇ ਕਾਹੇ ਦੀ ਬਾਈ ਕਹਿੰਦਾ ਜੇਰ ਜੱਪੇ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਬਾਕੀ ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਹੈ, ਗੈਪ ਤੇ ਲੱਗੇ ਵੇ ਆ ਥਣ, ਕੱਲਾ ਕੱਲਾ ਨਿਖੜਵਾ, ਪਤਲੀ ਚਮੜੀ ਆ, ਗੋਲ ਪਿੱਠ ਪੂੜਾ ਜੀ। ਬੈਕ ਸਾਈਡ ਤੋਂ ਤੁਸੀਂ ਹਵਾਨਾ ਵੀ ਚੈੱਕ ਕਰ ਲਓ ਜੀ। ਲਓ ਜੀ, ਕਰੋ ਚੈੱਕ।
ਟਾਈਮ ਵੀ ਵਿਖਾ ਦੇ ਨਾਲੇ।
ਠੀਕ ਆ, ਸਮਾਂ ਵੀ ਬਾਈ ਤੁਹਾਨੂੰ ਦਿਖਾ ਦਿੰਨੇ ਆ ਜੀ ਵੀਡੀਓ ਬਣਾਉਣ ਦਾ। ਆ ਵੈਸੇ ਹੀ ਆ ਜੀ ਇਹ ਇੱਕ ਪਾਸਾ ਜਿਹਾ।
ਨਹੀਂ, ਬੈਠੀ ਉੱਠੀ ਆ, ਹੋਰ ਕੋਈ ਚੱਕਰ।
ਠੀਕ ਆ ਜੀ, ਬਾਕੀ 12:59 ਹੋ ਗਏ, 1 ਵਜੇ ਦਾ ਸਮਾਂ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਵੀਰੇ, ਇਹਦਾ ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ ਜੀ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।